ਵਾਹਿਗੁਰੂ ਜੀ ਕੀ ਫਤਿਹ। ਇਹ ਜੱਗ ਭਾਈ ਮਹਿਲ ਖੁਰਦ ਦੀ ਸਰਬੱਤ ਸੰਗਤ ਨੇ ਆਪਣੇ ਫਸਲ ਦੇ ਗੜੇਮਾਰੀ ਤੋਂ ਬਚਾਅ ਵਾਸਤੇ, ਪਸ਼ੂਆਂ ਦੀ ਭਲਾਈ ਵਾਸਤੇ ਸਾਰੀ ਸੰਗਤ ਨੇ ਰਲ ਮਿਲ ਕੇ ਜੱਗ ਕਰਾਇਆ ਹੈ ਭਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਮੂਹ ਸੰਗਤ ਮਹਿਲ ਖੁਰਦ ਵੱਲੋਂ ਜੋ ਇਹ ਅੱਜ ਭੰਡਾਰਾ ਕੀਤਾ ਗਿਆ, ਚੌਲਾਂ ਦਾ ਜੱਗ ਹੈ, ਇਹ ਪਸ਼ੂ ਮਾਲ ਡੰਗਰ ਦੀ ਫਸਲਾਂ ਦੀ ਰਾਖੀ ਲਈ, ਜੋ ਗੜੇਮਾਰੀ ਵਗੈਰਾ ਉਹਨਾਂ ਤੋਂ ਬਚਾਅ ਲਈ ਇਹ ਜੱਗ ਉਪਰਾਲਾ ਕੀਤਾ ਗਿਆ ਸਾਰੇ ਨਗਰ ਵੱਲੋਂ। ਸਾਰੇ ਨਗਰ ਨੇ ਬਹੁਤ ਸਹਿਯੋਗ ਦਿੱਤਾ ਹੈ। ਬਾਬਾ ਬਧੂਤ ਜੀ ਦੀ ਜਗ੍ਹਾ ਇੱਥੇ, ਉਹਨਾਂ ਦੇ ਇੱਥੇ ਜੱਗ ਪਹਿਲਾਂ ਤੋਂ ਚੱਲਦੇ ਆ ਰਹੇ ਨੇ। ਹਰ ਸਾਲ ਜੱਗ ਹੁੰਦਾ ਇੱਥੇ ਪਿੰਡ ਵਿੱਚ ਤੇ ਸਾਰਾ ਨਗਰ ਬਹੁਤ ਸਹਿਯੋਗ ਕਰਦਾ ਹੈ। ਬਹੁਤ ਵਧੀਆ ਸਵੇਰ ਤੋਂ ਲਾ ਕੇ ਚੱਲ ਰਿਹਾ ਹੈ ਭੰਡਾਰਾ। ਮਾਲਕ ਦੀ ਕਿਰਪਾ ਨਾਲ ਸਾਰਾ ਸੁੱਖ ਸ਼ਾਂਤੀ ਨਾਲ ਨੇਪਰੇ ਚੜ੍ਹ ਰਿਹਾ ਹੈ। ਧੰਨਵਾਦ ਜੀ।
ਜੀ ਕੀ ਫਤਿਹ। ਸੋ ਹਰ ਸਾਲ ਦੀ ਤਰ੍ਹਾਂ ਨਗਰ ਮਹਿਲ ਖੁਰਦ ਦੀ ਸਮੁੱਚੀ ਸੰਗਤ, ਸਾਰੇ ਹੀ ਨਗਰ ਵੱਲੋਂ ਸਾਰੇ ਨਗਰ ਦੀ ਸੰਗਤ ਦੇ ਭਲੇ ਵਾਸਤੇ, ਚੜ੍ਹਦੀ ਕਲਾ ਵਾਸਤੇ, ਵਿਦੇਸ਼ਾਂ ਦੇ ਵਿੱਚ ਬੱਚਿਆਂ ਦੀ ਚੜ੍ਹਦੀ ਕਲਾ ਵਾਸਤੇ, ਫਸਲਬਾੜੀ ਦੀ ਚੜ੍ਹਦੀ ਕਲਾ ਵਾਸਤੇ ਅਤੇ ਪਸ਼ੂ ਢਾਂਡੇ ਦੀ ਸੁੱਖ ਸ਼ਾਂਤੀ ਵਾਸਤੇ ਹਰ ਸਾਲ ਦੀ ਤਰ੍ਹਾਂ ਸਾਰਾ ਹੀ ਨਗਰ ਰਲ ਮਿਲ ਕੇ ਜੋ ਪਿੰਡ ਦੇ ਵਿੱਚ ਚੌਲਾਂ ਦਾ ਭੰਡਾਰਾ ਕਰਦਾ ਹੈ, ਜੱਗ ਕਰਦਾ ਹੈ, ਬੜੀ ਹੀ ਸਰਧਾ ਭਾਵਨਾ ਤੇ ਪ੍ਰੇਮ ਦੇ ਨਾਲ ਸਾਰੇ ਨਗਰ ਦੀਆਂ ਸੰਗਤਾਂ ਨੇ ਜੋ ਇਹ ਚੌਲਾਂ ਦਾ ਭੰਡਾਰਾ ਮਾਇਆ ਇਕੱਤਰ ਕਰਕੇ ਕੀਤਾ। ਬੜੇ ਪ੍ਰੇਮ ਭਾਵਨਾ ਦੇ ਨਾਲ, ਸਰਧਾ ਦੇ ਨਾਲ ਕਾਫੀ ਦਿਨਾਂ ਤੋਂ ਸੰਗਤਾਂ ਜੁਟੀਆਂ ਹੋਈਆਂ ਸਨ। ਸੋ ਅੱਜ ਸਾਰਾ ਹੀ ਦਿਨ ਇਹ ਚੌਲਾਂ ਦਾ ਭੰਡਾਰਾ ਚੱਲਦਾ ਰਿਹਾ ਹੈ ਬਾਬੇ ਬਧੂਤ ਤੇ ਉੱਥੇ ਵੀ ਸੰਗਤਾਂ ਨੇ ਹਾਜ਼ਰੀਆਂ ਭਰੀਆਂ। ਸੋ ਸਾਰੇ ਹੀ ਨਗਰ ਦੀਆਂ ਸੰਗਤਾਂ ਵੱਲੋਂ, ਸਾਰੇ ਨਗਰ ਦੀ ਪੰਚਾਇਤ ਵੱਲੋਂ, ਸਮੁੱਚੀ ਸੰਗਤ ਵੱਲੋਂ ਰਲ ਮਿਲ ਕੇ, ਤਿੰਨਾਂ ਗੁਰਦੁਆਰਿਆਂ ਦੀਆਂ ਪ੍ਰਬੰਧਕ ਕਮੇਟੀਆਂ ਵੱਲੋਂ ਰਲ ਕੇ ਬੜੀ ਸਰਧਾ ਭਾਵਨਾ ਦੇ ਨਾਲ ਇਹ ਚੌਲਾਂ ਦਾ ਭੰਡਾਰਾ ਜੋ ਜੱਗ ਕੀਤਾ ਗਿਆ ਹੈ, ਬੜੀ ਸਰਧਾ ਭਾਵਨਾ ਦੇ ਨਾਲ ਸੁਬਹ ਤੋਂ ਚੱਲ ਰਿਹਾ ਹੈ, ਲਗਾਤਾਰ ਚੱਲ ਰਿਹਾ ਹੈ, ਅਤੁੱਟ ਚੱਲ ਰਿਹਾ ਹੈ। ਸੋ ਸਤਿਗੁਰੂ ਜੀ ਕਿਰਪਾ ਕਰਨ, ਸਾਰੇ ਨਗਰ ਦੀਆਂ ਸੰਗਤਾਂ ਨੂੰ ਇਸੇ ਤਰ੍ਹਾਂ ਪ੍ਰੇਮ ਭਾਵਨਾ ਤੇ ਅਤੇ ਥਵਾਕ ਬਖਸ਼ਣ। ਇਸੇ ਤਰ੍ਹਾਂ ਹਰ ਸਾਲ ਇਹ ਜੋ ਚੌਲਾਂ ਦਾ ਭੰਡਾਰਾ ਜੱਗ ਕਰਦੀਆਂ ਸੰਗਤਾਂ। ਸੋ ਜਿਨ੍ਹਾਂ ਆਸਾਂ ਮਨਸਾਂ ਨੂੰ ਮੁੱਖ ਰੱਖਦਿਆਂ ਹੋਇਆਂ ਸਾਰੀਆਂ ਸੰਗਤਾਂ ਨੇ ਸੇਵਾ ਕੀਤੀ ਹੈ। ਸੋ ਵਾਹਿਗੁਰੂ ਕਿਰਪਾ ਕਰੇ, ਸਾਰੀਆਂ ਆਸਾਂ ਮਨਸਾਂ ਸਾਰੇ ਨਗਰ ਦੀਆਂ ਸੰਗਤਾਂ ਨੂੰ ਚੜ੍ਹਦੀ ਕਲਾ, ਤੰਦਰੁਸਤੀ ਦੀਆਂ ਦਾਤਾਂ ਬਖਸ਼ੇ। ਇਸੇ ਤਰ੍ਹਾਂ ਹੀ ਰਲ ਮਿਲ ਕੇ ਇਹ ਜੋ ਜੱਗ ਦਾ ਭੰਡਾਰਾ ਹਰ ਸਾਲ ਸੰਪੂਰਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।